ਸੋ ਨਿਹਾਲ। ਬੜੀ ਅੱਜ ਵੱਡੀ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਜਾ ਰਹੇ ਹਾਂ, ਜਿਹੜਾ ਕਿ ਪਿਛਲੇ ਸਾਲ ਕਬੱਡੀ ਕੱਪ, ਪਹਿਲਾ gujjar kabbadi cup ਸਾਰੇ ਸਾਥੀਆਂ ਵੱਲੋਂ, ਸਾਡੀ 11 ਮੈਂਬਰੀ ਕਮੇਟੀ ਵੱਲੋਂ ਕਰਾਇਆ ਗਿਆ ਸੀ। ਬਹੁਤ ਸਾਰਿਆਂ ਨੇ ਉਹਦੇ 'ਚ ਸਾਥ ਦਿੱਤਾ ਤੇ ਹੁਣ ਅਸੀਂ ਅੱਜ ਇਹ ਦੂਸਰਾ gujjar kabbadi cup, ਉਹਦੀ ਡੇਟ ਅਨਾਉਂਸ ਕਰਨ ਜਾ ਰਹੇ ਹਾਂ। ਇਹਦੀ ਡੇਟ ਹੈ ਜੀ 2 ਮਾਰਚ 2025, ਦਿਨ ਐਤਵਾਰ, ਨੇੜੇ ਗੁੱਜਰ ਭਵਨ, ਰਾਹੋਂ ਰੋਡ, ਲੁਧਿਆਣਾ ਵਿਖੇ ਜਿਹੜਾ ਦੂਜਾ ਕਬੱਡੀ ਕੱਪ ਹੋਣ ਜਾ ਰਿਹਾ ਹੈ। ਪਿਛਲੇ ਸਾਲ ਜਿਹੜੀ ਸਾਡੀ 11 ਮੈਂਬਰੀ ਕਮੇਟੀ ਸੀ, ਐਤਕੀ ਅਸੀਂ ਉਹ 21 ਮੈਂਬਰੀ ਕਮੇਟੀ ਕਰਤੀ ਹੈ ਤੇ ਹੋਰ ਵੀ ਜਿਹੜੇ ਵੀ ਭਰਾ ਸਾਥ ਦਿੰਦੇ ਹੈ, ਪਿਛਲੇ ਸਾਲ ਵੀ ਬੜਾ ਸਾਰਿਆਂ ਨੇ ਹੁੰਮ ਹੁਮਾ ਕੇ ਸਾਥ ਦਿੱਤਾ, ਇਸ ਵਾਰ ਵੀ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ। ਸਾਡੀ ਸਰਕਾਰ ਵੱਲੋਂ, ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਨਸ਼ਿਆਂ ਨੂੰ ਆਪਾਂ ਠੱਲ ਤਾਂ ਹੀ ਪਾ ਸਕਦੇ ਹਾਂ ਜੇ ਆਪਾਂ ਆਪਣੇ ਭਰਾਵਾਂ ਨੂੰ, ਆਪਣੇ ਜਵਾਕਾਂ ਨੂੰ ਸਪੋਰਟਸ ਵੱਲ ਤੋਰੀਏ ਜਾਂ ਪੜ੍ਹਾਈ ਵੱਲ ਤੋਰੀਏ। ਇਹ ਜਿਹੜਾ ਕਬੱਡੀ ਕੱਪ ਹੈ, ਇੱਕ ਖੇਡਾਂ ਵੱਲ ਆਪਣੇ ਸਾਰੇ ਸਾਥੀਆਂ ਨੂੰ, ਆਪਣੇ ਸਾਰੇ ਪਰਿਵਾਰਾਂ ਨੂੰ ਤੋਰਨ ਦੇ ਵਿੱਚ ਅਹਿਮ ਰੋਲ ਹੈ। ਤੇ ਇੱਥੇ ਅਸੀਂ ਇਸ gujjar kabbadi cup ਦੇ ਵਿੱਚ ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਮੇਅਰ ਸਾਹਿਬ, ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਮੰਤਰੀ ਸਾਹਿਬ ਵੀ ਇਸ ਕੱਪ ਦੇ ਵਿੱਚ ਜ਼ਰੂਰ ਪਹੁੰਚਣਗੇ। ਤੇ ਸਰਕਾਰ ਵੱਲੋਂ ਜੋ ਵੀ ਕੋਈ ਮੇਰੇ ਸਾਥੀ ਹੈ, ਜਿਹੜੀ ਸਾਡੀ 21 ਮੈਂਬਰੀ ਕਮੇਟੀ ਹੈ, ਜੋ ਵੀ ਸਹਿਯੋਗ ਸਰਕਾਰ ਵੱਲੋਂ ਹੋਊਗਾ, ਉਹ ਮੈਂ ਜ਼ਿੰਮੇਵਾਰੀ ਲੈਣਾ ਕਿ ਮੈਂ ਸਰਕਾਰ ਵੱਲੋਂ ਵੀ ਜੋ ਵੀ ਸਹਿਯੋਗ ਹੋਊਗਾ ਉਹ ਕਰਾਂਗੇ। ਬੋਲੇ ਸੋ ਨਿਹਾਲ।